ਉਹ ਪਰਿਵਾਰ ਨਿਸ਼ਾਨੀਆਂ ਲੈ ਕੇ ਸਾਡੇ ਵਿਚਕਾਰ ਪਹੁੰਚਿਆ ਹੈ। ਪਹਿਲਾਂ ਤਾਂ bhai jaskaran singh ਜੀ ਦੇ ਨਾਮ ਦੇ ਉੱਤੇ ਗੱਜ ਕੇ ਜੈਕਾਰਾ ਹੋ ਜਾਵੇ ਜੀ। ਆ ਨਾਲ ਪੁੱਤ। ਸਭ ਤੋਂ ਪਹਿਲਾਂ ਸਿੱਖ ਦਾ ਜੀਵਨ ਹੈ ਗੁਰਬਾਣੀ। ਚੇਤੇ ਰੱਖਿਓ, ਜਦੋਂ ਤੱਕ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਨਹੀਂ ਜਾਣਗੇ, ਸਾਡੀ ਕੌਮ ਅੱਗੇ ਨਹੀਂ ਵਧੇਗੀ। ਅੱਜ ਛਾਪੇ ਜਾ ਰਹੇ ਨੇ, ਅੱਜ ਪ੍ਰੈਸ ਵਿੱਚ ਛਾਪੇ ਜਾ ਰਹੇ ਨੇ। ਸਾਡੇ ਗੁਰੂ ਸਾਹਿਬ ਨੇ ਛਾਪਿਆ ਨਹੀਂ ਸੀ, ਸਾਡੇ ਗੁਰੂ ਸਾਹਿਬ ਨੇ ਲਿਖਿਆ ਸੀ ਹੱਥਾਂ ਦੇ ਨਾਲ। ਉਹਨਾਂ ਵਿੱਚੋਂ ਦਸ਼ਮ ਪਿਤਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਦਸਤੇ ਮੁਬਾਰਕ ਸ਼ੋਹ ਪ੍ਰਾਪਤ ਪੋਥੀ ਸਾਹਿਬ ਜੋ ਸੋਨੇ ਦੀ ਲਿਖਾਈ ਨਾਲ ਲਿਖੀ ਗਈ ਹੈ, ਜਿਹੜੀ ਇਸ ਪਰਿਵਾਰ ਨੂੰ ਭਾਈ ਰੂਪ ਚੰਦ ਜੀ, ਜਿਨ੍ਹਾਂ ਨੇ ਅਠਾਨਵੇਂ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਦੇ ਆਨੰਦ ਕਾਰਜ ਕਰਾਏ। ਇਹ ਉਹ ਪਰਿਵਾਰ ਹੈ ਜਿਨ੍ਹਾਂ ਦੇ ਭਾਈ ਰੂਪ ਚੰਦ ਜੀ ਦੇ ਦੋ ਪੁੱਤਰ ਭਾਈ ਪਰਮ ਸਿੰਘ, ਭਾਈ ਧਰਮ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਨੰਦੇੜ ਤੱਕ ਰਹੇ। ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ ਗੁਰਬਾਣੀ ਦੀ ਪੋਥੀ ਸਾਹਿਬ। ਜੋ ਗੁਰਬਾਣੀ ਸਾਡਾ ਸਿਧਾਂਤ ਹੈ, ਗੁਰਬਾਣੀ ਤੋਂ ਬਿਨਾਂ ਸਿੱਖ ਦਾ ਜੀਵਨ ਨਹੀਂ ਹੈ ਜੀ। ਪਹਿਲੇ ਨੰਬਰ ਤੇ ਦਰਸ਼ਨ ਕਰੋਗੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਜੋ ਉਸ ਸਮੇਂ ਦੀ ਦਸਤੇ ਮੁਬਾਰਕ ਸ਼ੋਹ ਗੁਰਬਾਣੀ ਦੀ ਨਿਤਨੇਮ ਦੀ ਪੋਥੀ ਜੋ ਸੋਨੇ ਦੀ ਸਿਆਹੀ ਨਾਲ ਲਿਖੀ ਗਈ ਹੈ ਜੀ। ਇਹ ਸਾਡਾ ਸ਼ਾਸਤਰ ਹੈ। ਹੁਣ ਚੇਤੇ ਰੱਖਿਓ, ਜੇ ਸਾਡੇ ਕੋਲ ਸ਼ਾਸਤਰ ਜ਼ਰੂਰੀ ਹੈ ਤਾਂ ਸ਼ਸਤਰ ਵੀ ਜ਼ਰੂਰੀ ਹੈ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਜਿਹੜਾ ਸ਼ਸਤਰ, ਜਿਹੜੀ ਸ੍ਰੀ ਸਾਹਿਬ ਛੋਟੀ ਕਿਰਪਾਨ ਭਾਈ ਰੂਪ ਚੰਦ ਜੀ ਨੂੰ ਬਖਸ਼ਿਸ਼ ਕੀਤੀ ਸੀ, ਉਹ ਸ੍ਰੀ ਸਾਹਿਬ ਜੀ ਵੀ ਸਾਡੇ ਵਿਚਕਾਰ ਪਹੁੰਚੀ। ਤੇ ਦਰਸ਼ਨ ਕਰੋ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ੍ਰੀ ਸਾਹਿਬ ਜੀ ਦੇ ਜੀ। ਇੱਥੇ ਸਾਡਾ ਸਿੱਖ ਦਾ ਜੀਵਨ ਪੰਜਾਬੀ ਤੋਂ ਬਿਨਾਂ ਅਧੂਰਾ ਹੈ, ਗੁਰਮੁਖੀ ਤੋਂ ਬਿਨਾਂ ਅਧੂਰਾ ਹੈ, ਪੈਂਤੀ ਅੱਖਰੀ ਤੋਂ ਬਿਨਾਂ ਅਧੂਰਾ ਹੈ। ਗੁਰੂ ਅੰਗਦ ਦੇਵ ਜੀ ਦੀ ਪੈਂਤੀ ਅੱਖਰੀ ਜੋ ਇਸ ਪਰਿਵਾਰ ਦੇ ਕੋਲ ਅੱਜ ਵੀ ਸਾਂਭੀ ਪਈ ਹੈ, ਇਹ ਗੁਰੂ ਅੰਗਦ ਦੇਵ ਜੀ ਦੀ ਪੈਂਤੀ ਅੱਖਰੀ ਉਹ ਵੀ ਸਾਡੇ ਵਿਚਕਾਰ ਪਹੁੰਚੀ ਹੈ ਜੀ ਅੱਜ। ਜਿਹੜੀ ਰਾਜ ਦੀ ਜੰਗ ਹੋਈ ਸੀ, ਜਿਹੜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਹੱਥ ਵਿੱਚ ਗੈਂਡੇ ਦੀ ਢਾਲ ਦੀ, ਗੈਂਡੇ ਦੀ ਖੱਲ ਦੀ ਬਣੀ ਹੋਈ ਢਾਲ ਪਕੜ ਕੇ ਮਹਾਰਾਜ ਦੀ ਜੰਗ ਲੜੀ, ਪਤਾ ਨਹੀਂ ਕਿੰਨੇ ਕੁ ਯੋਧੇ ਸੂਰਮੇ ਹਮੇਸ਼ਾ ਲਈ ਨੀਂਦ ਸੁਲਾ ਦਿੱਤੇ। ਇਹਦੇ ਅੰਦਰ ਦੀ ਗੋਲੀ ਪਾਰ ਨਹੀਂ ਹੁੰਦੀ। ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਢਾਲ ਦੀ ਆਪ ਜੀ ਦਰਸ਼ਨ ਕਰ ਰਹੇ ਹੋ ਜੀ।
ਜੇ ਸਾਡੇ ਕੋਲ ਸ਼ਾਸਤਰ ਜ਼ਰੂਰੀ ਹੈ, ਸ਼ਾਸਤਰ ਜ਼ਰੂਰੀ ਹੈ, ਉੱਥੇ ਸਾਡੇ ਕੋਲ ਗੁਰਮੁਖੀ ਵੀ ਜ਼ਰੂਰੀ ਹੈ ਤੇ ਸਾਨੂੰ ਤਖਤ ਦੀ ਵੀ ਲੋੜ ਹੈ, ਸਾਨੂੰ ਮੰਜੀ ਦੀ ਵੀ ਲੋੜ ਸੀ ਤੇ ਸਾਨੂੰ ਤਖਤ ਬਿਨਾਂ ਰਾਜ ਨਹੀਂ। ਜਿਹੜੀ ਮੰਜੀ ਦੇ ਉੱਤੇ, ਪੀੜ੍ਹੀ ਦੇ ਉੱਤੇ ਮਾਤਾ ਦਮੋਦਰੀ ਜੀ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਬਿਰਾਜਮਾਨ ਹੁੰਦੇ ਸੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਹੋਏ ਨੇ। ਤੇ ਜਿਸ ਜਦੋਂ ਤੱਕ ਸਾਡਾ ਆਪਣਾ ਰਾਜ ਨਹੀਂ ਹੋਏਗਾ, ਉਦੋਂ ਤੱਕ ਅਸੀਂ ਅਧੂਰੇ ਹਾਂ। ਜਿਹੜੇ ਸਿੱਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਚਲਾਏ ਸੀ, ਸਾਡਾ ਆਪਣਾ ਟੋਕਨ, ਸਾਡਾ ਆਪਣੀ ਕਰੰਸੀ, ਉਹ ਕਰੰਸੀ ਵੀ ਅੱਜ ਬੰਦਾ ਸਿੰਘ ਬਹਾਦਰ ਦੀ ਚਲਾਈ ਹੋਈ ਸਾਡੇ ਕੋਲ ਪਹੁੰਚੀ ਹੋਈ ਹੈ ਜੀ। ਇੱਕ ਹੋਰ, ਜਦੋਂ ਮਾਤਾ ਗੰਗਾ ਜੀ ਰਥ ਲੈ ਕੇ ਜਾ ਰਹੇ ਸੀ, ਰਥ ਦੇ ਉੱਤੇ ਬਿਰਾਜਮਾਨ ਸੀ ਬਾਬਾ ਬੁੱਢਾ ਜੀ ਨੂੰ ਮਿਲਣ ਵਾਸਤੇ। ਆਪ ਜੀ ਨੇ ਸਾਖੀ ਸੁਣੀ ਹੋਏਗੀ। ਬਾਬਾ ਬੁੱਢਾ ਜੀ ਕਹਿੰਦੇ ਕਿੱਧਰੋਂ ਭਾਜੜਾਂ ਪੈ ਗਈਆਂ। ਉਹ ਆਵਾਜ਼ ਕਾਹਦੀ ਸੀ? ਉਹ ਰਥ ਅੱਜ ਇਹਨਾਂ ਦੇ ਘਰ, ਇਹਨਾਂ ਦੇ ਪਿੰਡ ਭਾਈ ਰੂਪੇ ਦੇ ਪਿੰਡ ਖੜਾ ਹੈ ਜੀ, ਦਰਸ਼ਨ ਕਰ ਸਕਦੇ ਹੋ, ਬਹੁਤ ਨਿਸ਼ਾਨੀਆਂ ਨੇ। ਉਹਦੇ ਥੱਲੇ ਇੱਕ ਜੰਗ ਲੱਗਿਆ ਹੁੰਦਾ ਸੀ, ਜੰਗ ਹੁੰਦਾ ਘੰਟਾ, ਉਹ ਕਿਸੇ ਕਿਸੇ ਕੋਲ ਹੁੰਦਾ ਸੀ, ਜਿਵੇਂ ਆਪਾਂ ਅੱਜ ਕਹਿ ਲਈਏ ਸਰਕਾਰੀ ਹੂਟਰ। ਜਦੋਂ ਉਹ ਉਹ ਵੱਜਦਾ ਸੀ ਪਤਾ ਲੱਗ ਜਾਂਦਾ ਸੀ ਵੀ ਕੋਈ ਕੋਈ ਪਾਤਸ਼ਾਹ ਜਾ ਰਿਹਾ। ਜਦੋਂ ਮਾਤਾ ਗੰਗਾ ਜੀ ਜਾਂਦੇ ਸੀ ਉਦੋਂ ਇਹ ਇਹਦੀ ਆਵਾਜ਼ ਆਉਂਦੀ ਸੀ, ਉਦੋਂ ਇਹ ਵੱਜਦਾ ਸੀ, ਜੋ ਉਸ ਸਮੇਂ ਰਥ ਦੇ ਥੱਲੇ ਜਿਹੜਾ ਸੀ, ਜਦੋਂ ਰਥ ਚੱਲਦਾ ਸੀ ਤੇ ਵੱਜਦਾ ਸੀ। ਇਹਦੀ ਆਵਾਜ਼ ਘੱਟ ਤਾਂ ਇਹ ਟੁੱਟ ਗਿਆ ਸੀ, ਟਾਂਕੇ ਲੱਗੇ ਹੋਏ ਨੇ, ਨਹੀਂ ਇਹਦੀ ਆਵਾਜ਼ ਬੜੀ ਦੂਰ ਤੱਕ ਜਾਂਦੀ ਸੀ। ਤੇ ਇੱਕ ਹੋਰ ਪਵਿੱਤਰਤਾ, ਪਵਿੱਤਰਤਾ ਕੀ ਹੈ ਕਿ ਕੋਈ ਵੀ ਕੰਮ ਕਰੋ ਹੱਥ ਸੁਚੇਤ ਕਰੇ। ਗੁਰਬਾਣੀ ਪੜ੍ਹਨੀ ਹੈ, ਪ੍ਰਸ਼ਾਦਾ ਛਕਣਾ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਪ੍ਰਸ਼ਾਦਾ ਛਕਦੇ ਸੀ ਉਹਨਾਂ ਦੇ ਹੱਥ ਸੁੱਚੇ ਕਰਾਏ ਜਾਂਦੇ ਸੀ। ਉਹ ਕਮੰਡਲ ਵੀ ਅੱਜ ਇੱਥੇ ਪਹੁੰਚਿਆ ਹੋਇਆ ਹੈ। ਸਾਨੂੰ।